ਸਿੱਖ ਰਾਜ ਕਿਹੋ ਜਿਹਾ ਹੋਵੇ? ਕਈ ਕਹਿੰਦੇ ਨਾ ਸਿੱਖਾਂ ਨੂੰ ਰਾਜ ਨਹੀਂ ਕਰਨਾ ਆਉਂਦਾ, ਸਾਡੇ ਵਰਗਾ ਰਾਜ ਕਰ ਹੀ ਕੋਈ ਨਹੀਂ ਸਕਦਾ। ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਹਰ ਵਰਗ ਖੁਸ਼ ਰਿਹਾ। ਹਰੇਕ ਨੇ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੀਆਂ ਖੁਸ਼ੀਆਂ ਮਾਣੀਆਂ ਔਰ ਉਹਦੇ ਰਾਜ ਦੇ ਵਿੱਚ ਹੀ ਦਰਾ ਖੈਬਰ ਬੰਦ ਕੀਤਾ ਸ਼ੇਰਾਂ ਨੇ, ਜਿੱਥੋਂ ਹਮੇਸ਼ਾ ਵਿਦੇਸ਼ੀ ਹਮਲਾਵਰ ਚੜ੍ਹ ਕੇ ਆਉਂਦੇ ਸੀ, ਅਜੇ ਤੱਕ ਬੰਦ ਆ। ਬਹਾਦਰ ਸੂਰਮਾ ਯੋਧਾ, ਤੁਸੀਂ ਲਾਹੌਰ ਜਾਓ, ਜਿਹੜੇ ਗਏ ਤੇ ਮਹਾਰਾਜਾ ਸਾਹਿਬ ਦੇ ਕਿਲੇ 'ਚ ਜਾਏ, ਕਿਲੇ ਦੀ ਨੁੱਕਰ ਦੇ ਉੱਤੇ ਗੁਰਦੁਆਰਾ ਸਾਹਿਬ ਆ, ਸਭ ਤੋਂ ਉੱਚਾ, ਸਭ ਤੋਂ ਉੱਚਾ। ਮਹਾਰਾਜੇ ਨੇ ਕਿਲੇ ਦੇ ਵਿੱਚ ਸਭ ਤੋਂ ਉੱਚੀ ਥਾਂ ਤੇ ਗੁਰਦੁਆਰਾ ਬਣਾਇਆ, ਅੱਜ ਵੀ ਹੈਗਾ, ਭਾਵੇਂ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋਇਆ। ਮਹਾਰਾਜਾ ਸਾਹਿਬ ਰੋਜ਼ ਸਵੇਰੇ ਕਿਤੇ ਵੀ ਜਾਣ ਤੋਂ ਪਹਿਲਾਂ ਉੱਪਰ ਜਾਣਾ, ਨਿਤਨੇਮ ਸੁਣਨਾ, ਹੁਕਮਨਾਮਾ ਸੁਣਨਾ ਤੇ ਫੇਰ ਕੰਮਕਾਰ ਤੇ ਜਾਣਾ। ਧਰਮੀ ਰਾਜਾ ਸੀ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹਦਾ ਪ੍ਰਤੱਖ ਪ੍ਰਗਟਾਵਾ ਜਿਹੜਾ 50 ਸਾਲ ਰਿਹਾ।